ਅੰਤਰਰਾਸ਼ਟਰੀ ਤੇ ਘਰੇਲੂ ਹੈਂਡਸੈਟ ਕੰਪਨੀਆਂ ਦੀ ਦੇਸ਼ ਦੇ ਘੱਟ ਕੀਮਤ ਵਾਲੇ ਸਮਾਰਟਫੋਨ ਬਾਜ਼ਾਰ ਤੇ ਨਿਗਾਹ ਹੈ। ਇਹ ਕੰਪਨੀਆਂ ਅਠਾਈ ਸੌ ਕਰੋੜ ਰੁਪਏ ਦੇ ਭਾਰਤੀ ਬਾਜ਼ਾਰ ਦਾ ਫਾਇਦਾ ਚੁੱਕਣ ਲਈ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਕੀਮਤ ਵਾਲੇ ਸਮਾਰਟਫੋਨ ਪੇਸ਼ ਕਰ ਸਕਦੀਆਂ ਨੇ। ਪਿਛਲੇ ਹਫ਼ਤੇ ਹੀ ਮੋਟੋਰੋਲਾ, ਨੋਕੀਆ, ਇੰਟੈਕਸ ਨੇ ਬਾਰਾਂ ਹਜ਼ਾਰ ਰੁਪਏ ਤੋਂ ਘੱਟ ਕੀਮਤ ਵਾਲੇ ਨਵੇਂ ਉਤਪਾਦ ਪੇਸ਼ ਕੀਤੇ ਨੇ, ਜਿਨ੍ਹਾਂ ਵਿੱਚ MOTO E ਤੇ LUMIA ਛੇ ਸੌ ਤੀਹ ਸ਼ਾਮਲ ਨੇ। ਦੁਨੀਆ ਦੀਆਂ ਦੋ ਦਿੱਗਜ ਸਮਾਰਟਫੋਨ ਕੰਪਨੀਆਂ ਪਲੇਟਫਾਰਮ PATENT ਦੇ ਮਾਮਲੇ ਤੋਂ ਲੰਬੇ ਸਮੇਂ ਤੋਂ ਚੱਲ ਰਹੇ ਵਿਵਾਦ ਵਿੱਚ ਆਪਸੀ PATENT ਵਿਵਾਦ ਨੂੰ ਖਤਮ ਕਰਨ ਲਈ ਸਹਿਮਤ ਹੋ ਗਈਆਂ ਨੇ। APPLE ਅਤੇ GOOGLE ਨੇ ਇੱਕ ਸਾਂਝੇ ਬਿਆਨ ਵਿੱਚ ਕਿਹਾ ਹੈ, APPLE ਅਤੇ GOOGLE ਆਪਣੇ ਮੌਜੂਦਾ ਮੁਕੱਦਮਿਆਂ ਨੂੰ ਸਮਾਪਤ ਕਰਨ ਉੱਤੇ ਰਾਜ਼ੀ ਹੋ ਗਈ ਹੈ। ਇਸ ਰਿਲੀਜ਼ ਵਿੱਚ ਕਿਹਾ ਗਿਆ ਕਿ APPLE ਅਤੇ GOOGLE PATENT ਖੇਤਰ ਦੇ ਜੁੜੇ ਕੁਝ ਮਸਲਿਆਂ ਤੇ ਆਪਸੀ ਸਹਿਯੋਗ ਦੇ ਨਾਲ ਕੰਮ ਕਰਨ ਲਈ ਵੀ ਤਿਆਰ ਹੋ ਗਈ ਹੈ। ਮੋਬਾਈਲ ਉੱਤੇ ਇੰਟਰਨੈਟ ਚਲਾਉਣ ਵਾਲਿਆਂ ਲਈ ਬੁਰੀ ਖਬਰ ਹੈ। ਆਉਣ ਵਾਲੇ ਚਾਰ ਪੰਜ ਸਾਲਾਂ ਵਿੱਚ ਮੋਬਾਈਲ ਇੰਟਰਨੈਟ ਉੱਤੇ ਜਾਣਕਾਰੀਆਂ, ਵੀਡੀਓ ਤੇ ਅੰਕੜੇ ਭੇਜਣਾ ਬੇਹੱਦ ਮਹਿੰਗਾ ਹੋ ਜਾਵੇਗਾ, ਜੋ ਕਿ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੋ ਜਾਏਗਾ। ਬੀਐਸਐਨਐਲ ਮੱਧ ਪ੍ਰਦੇਸ਼ ਦੇ ਮੁਖੀ ਨਰਿੰਦਰ ਕੁਮਾਰ ਯਾਦਵ ਨੇ ਕਿਹਾ ਕਿ ਵਾਇਰਲੈਸ ਸੰਚਾਰ ਸੁਵਿਧਾਵਾਂ ਉਪਲਬਧ ਕਰਾਉਣ ਲਈ ਕਿਉਂਕਿ ਸਪੈਕਟਰਮ ਸੀਮਤ ਹੈ, ਇਸ ਲਈ ਉਸ ਦਾ ਲਗਭਗ ਸਮੁੱਚਾ ਹਿੱਸਾ ਆਵਾਜ਼ ਪਹੁੰਚਾਉਣ ਵਿੱਚ ਹੀ ਖਰਚ ਹੋ ਜਾਵੇਗਾ। ਇਸ ਲਈ ਭਵਿੱਖ ਵਿੱਚ ਵਾਇਰਲੈਸ ਸੇਵਾਵਾਂ ਉੱਤੇ ਇੰਟਰਨੈਟ ਬੇਹੱਦ ਖਰਚੀਲਾ ਅਤੇ ਅਸੰਭਵ ਵਰਗਾ ਹੋ ਜਾਵੇਗਾ। ਬ੍ਰਿਟੇਨ ਦੇ ਇੱਕ ਹਜ਼ਾਰ ਸਭ ਤੋਂ ਅਮੀਰ ਲੋਕਾਂ ਦੀ ਸੂਚੀ ਵਿੱਚ ਹਿੰਦੂਜਾ ਬੰਧੂ ਸਿਖਰ ਤੇ ਨੇ। ਇਸ ਸੂਚੀ ਵਿੱਚ ਭਾਰਤੀ ਮੂਲ ਦੇ ਹੋਰ ਉਦਯੋਗਪਤੀ ਲਕਸ਼ਮੀ ਮਿੱਤਲ ਅਤੇ ਲਾਰਡ ਸਵਰਾਜ ਪੌਲ ਵੀ ਸ਼ਾਮਲ ਨੇ। ਇਨ੍ਹਾਂ ਅਮੀਰਾਂ ਦੀ ਕੁੱਲ ਜਾਇਦਾਦ ਪੰਜ ਸੌ ਅਠਾਰਾਂ ਇਸ਼ਾਰੀਆ ਨੌ ਅਰਬ ਪੌਂਡ ਹੈ, ਜੋ ਬ੍ਰਿਟੇਨ ਦੇ ਸਾਲਾਨਾ ਸਕਲ ਘਰੇਲੂ ਉਤਪਾਦ ਦਾ ਇੱਕ ਤਿਹਾਈ ਹੈ। ਹਿੰਦੂਜਾ ਸਮੂਹ ਦਾ ਕਾਰੋਬਾਰ ਆਟੋ, ਰੀਅਲ ਅਸਟੇਟ ਅਤੇ ਤੇਲ, ਇਸ ਦੇ ਇਲਾਵਾ ਗੈਸ ਖੇਤਰਾਂ ਵਿੱਚ ਫੈਲਿਆ ਹੋਇਆ ਹੈ। ਪਿਛਲੇ ਸਾਲ ਹਿੰਦੂਜਾ ਬੰਧੂ ਇਸ ਸੂਚੀ ਵਿੱਚ ਤੀਸਰੇ ਨੰਬਰ ਤੇ ਸਨ।